ਸੰਮੀਏ, ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਤਪੇ ਤੰਦੂਰ ਮੇਰੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ, ਖਾਵਣ ਵਾਲਾ ਦੂਰ ਨੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ।
ਨਿਕਲੀ ਮਾੜੀ ਮਾੜੀ, ਸਹੁਰਾ ਮੇਰਾ ਪੂਜਣ ਲੱਗਾ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ। ਕੁੜੀ ਗੋਡਾ ਪਾਸੇ ਪਈ ਜੇਠ ਦੀ ਨਜ਼ਰ, ਗੋਡਾ ਪਾਸੇ ਪਈ ਜੇਠ ਦੀ ਨਜ਼ਰ ਬੁਰੀ, ਗੋਡਾ ਪਾਸੇ ਪਈ ਜੇਠ ਦੀ ਨਜ਼ਰ ਬੁਰੀ। ਆਏ ਮੇਰੇ ਦੱਸ ਕਿੱਦਾਂ ਕੱਢਾਂ ਬਾਲ ਮਾਏ ਮੇਰੇ, ਕਿੱਥੇ ਕੁ ਜਾ ਕੇ ਪਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ, ਅੱਜ ਨੱਚ ਲੈ ਸਵੇਰੇ, ਤਰਸੇਂਗੀ।
ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਾਨੀਆ ਕੰਡਾ ਹੈ ਔਰ ਮੈਂ ਕੈਲੀਫੋਰਨੀਆ ਬਿਊਟੀ ਅਕੈਡਮੀ ਤੋਂ ਗੱਲ ਕਰ ਰਹੀ ਹਾਂ। ਅੱਜ ਅਸੀਂ ਤੀਜ ਦਾ ਪ੍ਰੋਗਰਾਮ ਰੱਖਿਆ ਹੈ ਬੱਚਿਆਂ ਲਈ, ਤਾਂ ਕਿ ਬੱਚੇ ਜਿਹੜਾ ਅੱਜ ਦਾ ਕਲਚਰ ਭੁੱਲਦੇ ਜਾ ਰਹੇ ਨੇ, ਜੇ ਇੱਧਰ ਛੋਟੇ ਛੋਟੇ ਫੰਕਸ਼ਨਸ ਆਪਾਂ ਰੱਖਦੇ ਰਹੀਏ ਤਾਂ ਬੱਚੇ ਆਪਣਾ ਕਲਚਰ, ਸੱਭਿਆਚਾਰ ਯਾਦ ਰੱਖਣਗੇ ਔਰ ਨਾਲ ਨਾਲ ਬੱਚੇ ਬਹੁਤ ਖੁਸ਼ੀਆਂ ਮਨਾ ਰਹੇ ਆ, ਸਾਰੇ ਮਿਲ ਜੁਲ ਕੇ ਤਿਉਹਾਰ ਮਨਾ ਰਹੇ ਆ।
ਤੇ ਸੱਭਿਆਚਾਰ ਦੀ ਗੱਲ ਕੀਤੀ ਹੈ, ਹਾਂਜੀ। ਸੱਭਿਆਚਾਰ ਬੋਲੀਆਂ ਪਾ ਕੇ ਹੁੰਦਾ ਜੀ, ਤੁਸੀਂ ਡੀਜੇ ਤੇ ਨੱਚ ਰਹੇ ਇੱਥੇ ਬੱਚੇ ਆਪਣੇ।
ਤੁਸੀਂ ਲੇਟ ਹੋ ਗਏ ਜੀ, ਅਸੀਂ ਬੋਲੀਆਂ ਵੀ ਪਾ ਚੁੱਕੇ ਹਾਂ ਤੇ ਅੱਗੇ ਹੋਰ ਬੋਲੀਆਂ ਵੀ ਪੈਣਗੀਆਂ। ਦੇਖੋ, ਹਰ ਬੱਚੇ ਜਿਹੜੇ ਹਰ ਹਿਸਾਬ ਨਾਲ ਅੱਜ ਕੱਲ੍ਹ ਚੇਂਜ ਆਉਂਦੇ ਆ, ਹਨਾ? ਠੀਕ ਹੈ, ਲੋਕ ਪਹਿਲਾਂ ਤਾਂਗਿਆਂ ਤੇ ਜਾਂਦੇ ਸੀਗੇ, ਹੁਣ ਲੋਕਾਂ ਕੋਲ ਗੱਡੀਆਂ ਨੇ। ਉਸੇ ਤਰੀਕੇ ਡੀਜੇ ਨਹੀਂ ਹੁੰਦਾ ਸੀ, ਹਨਾ? ਹੁਣ ਡੀਜੇ ਆ ਗਏ ਆ ਤੇ ਹੁਣ ਲੋਕ ਬੋਲੀਆਂ ਵੀ ਪਾਉਂਦੇ ਨੇ, ਡੀਜੇ ਤੇ ਵੀ ਡਾਂਸ ਕਰਦੇ ਨੇ। ਜਿਵੇਂ ਸਾਡਾ ਦਿਲ ਖੁਸ਼ ਹੁੰਦਾ ਸੀ, ਉਸ ਤਰ੍ਹਾਂ ਹੀ ਪ੍ਰੋਗਰਾਮ ਨੂੰ ਮਨਾਉਣਾ ਚਾਹੁੰਦੇ ਹਾਂ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਮੈਸੇਜ ਇਹ ਦੇਣਾ ਚਾਹੂੰਗੀ ਕਿ ਸਾਰੇ ਜਣੇ ਆਪਣੇ ਸੱਭਿਆਚਾਰ ਨੂੰ ਨਾਲ ਲੈ ਕੇ ਚੱਲੋ। ਆਪਣੇ ਜੋ ਵੀ ਦਿਨ ਤਿਉਹਾਰ ਤੁਹਾਡੇ ਹੈਗੇ ਨੇ ਪੁਰਾਣੇ, ਪਲੀਜ਼ ਉਹਨਾਂ ਨੂੰ ਭੁੱਲੋ ਨਾ, ਠੀਕ ਹੈ? ਅੱਗੇ ਵਧਣਾ ਵੀ ਜ਼ਰੂਰੀ ਹੈ, ਲੇਕਿਨ ਆਪਣਾ ਪਿੱਛਾ ਨਾ ਭੁੱਲੋ। ਔਰ ਪੰਜਾਬ 'ਚ ਹਮੇਸ਼ਾ ਆਪਣੇ ਸੱਭਿਆਚਾਰ ਨਾਲ ਜੁੜੇ ਰਹੋ ਪਲੀਜ਼। ਨਸ਼ਿਆਂ ਨੂੰ ਛੱਡ ਕੇ ਤੁਸੀਂ ਚੰਗੀਆਂ ਚੀਜ਼ਾਂ ਵੱਲ ਵਧੋ, ਪੇੜ ਲਗਾਓ, ਠੀਕ ਹੈ? ਹਰਿਆਲੀ ਦਾ ਤਿਉਹਾਰ ਹੁੰਦਾ ਹੈ ਤੀਜ, ਔਰ ਪਲੀਜ਼ ਸਾਰੇ ਪਾਸੇ ਹਰਿਆਲੀ ਫੈਲਾਓ। ਸਤਿ ਸ਼੍ਰੀ ਅਕਾਲ।
ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ, ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ। ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਰੰਗ ਬਰੰਗੇ ਸੂਟ ਇਹਨਾਂ ਦੇ, ਲੱਗਣ ਹੁਸਨ ਦੀਆਂ ਪਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਬੇ ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਬੇ ਸਾਉਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆਂ ਪਾਈਆਂ। ਬੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵੇ ਤੀਆਂ ਸਾਉਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ। ਬੇ ਉੱਚੀਆਂ ਬਾਹਾਂ ਕਰ ਕਰ ਨੱਚਣ ਇੱਕ ਦੂਜੀ ਨਾਲ ਖਹਿ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾਂ ਤੇਰਾ ਉਹ ਲੈ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾਂ ਤੇਰਾ ਉਹ ਲੈ ਕੇ। ਚੰਨੀ ਪੰਮੀ ਦੇਣ ਸਿੱਠਣੀਆਂ, ਚੰਨੀ ਪੰਮੀ ਦੇਣ ਸਿੱਠਣੀਆਂ, ਮੁਖ ਤੇ ਲਾਲੀਆਂ ਚੜ੍ਹੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। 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 ਆ ਜੋ ਹਾਣ ਦਿਓ। ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ। ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਰੰਗ।